ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਅੱਜ ਖੜੇ ਹਾਂ ਹਰਿਮੰਦਰ ਸਾਹਿਬ ਡਿਊਟੀ ਤੇ, ਚੱਲਦੇ ਹਾਂ ਗੁਰਦੁਆਰਾ ਸਾਹਿਬ, ਕਰਦੇ ਹਾਂ ਦਰਸ਼ਨ, ਨਾਲ ਨਾਲ ਤੁਹਾਨੂੰ ਕਰਾਉਣੇ ਆ। ਬਣੇ ਰਹੋ ਸਫ਼ਰ ਦੇ ਨਾਲ। ਅੱਜ ਆਪਣਾ ਸਫ਼ਰ ਦਾ ਹੈਗਾ ਤੀਜਾ ਦਿਨ ਤੇ ਦਰਸ਼ਨ ਕਰਕੇ ਲੰਗਰ ਪਾਣੀ ਛਕ ਕੇ ਆਪਾਂ ਚੱਲਾਂਗੇ। ਅੱਜ ਦਾ ਸਟਾਪ ਆਪਾਂ ਇੱਕ ਥਾਂ ਤੇ ਹੋਰ ਮਾਰਾਂਗੇ ਤੇ ਚੌਥੇ ਦਿਨ ਕੱਲ੍ਹ ਨੂੰ ਆਪਾਂ ਘਰੇ ਪਹੁੰਚ ਜਾਂਗੇ। ਬਣੇ ਰਹੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਦੇ ਰਹੋ। ਧੰਨਵਾਦ ਜੀ। ਹਾਂਜੀ, ਰੂਮ ਤੋਂ ਚੱਲ ਕੇ ਆਪਾਂ ਆ ਗਏ ਆ ਗੁਰਦੁਆਰਾ ਸਾਹਿਬ ਦੇ ਕੋਲ, ਚੱਲਦੇ ਆ ਹੁਣ। ਇੱਧਰ ਰਮਾਰ ਰਮੂਰ ਲਈ ਜਾਂਦਾ ਜੋਬਰ, ਤੇ ਚੱਲਦੇ ਆ। ਮੈਨੂੰ ਲੱਗਦਾ ਸੰਗਤ ਵਾਹਵਾ ਹੀ ਹੋਊਗੀ ਕਿਉਂਕਿ ਅੱਜ ਹੈਗਾ ਐਤਵਾਰ। ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ ਤੇ ਦਰਸ਼ਨ ਤਾਂ ਫਿਰ ਕਰਨੇ ਹੀ ਆ, ਕਰਕੇ ਫੇਰ ਹੀ ਚੱਲਾਂਗੇ। ਮੈਨੂੰ ਲੱਗਦਾ ਵੀ ਆਪਾਂ ਦਸ ਤੋਂ ਪਹਿਲਾਂ ਤੁਰਦੇ ਨਹੀਂ ਹੈਗੇ। ਖਰੀਦੋ ਫਰੋਖਤ ਦੀਆਂ ਦੁਕਾਨਾਂ ਸਵੇਰੇ ਸਵੇਰੇ ਹੀ ਖੁੱਲ੍ਹ ਗਈਆਂ ਬਈ, ਤੇ ਕਿਉਂਕਿ ਇੱਥੇ ਹੀ ਕਮਾਈ ਹੈ ਇਹਨਾਂ ਦੀ, ਕਿਉਂਕਿ ਮਤਲਬ ਰਾਤ ਨੂੰ ਜਾਂਦੇ ਵੀ ਇਹ ਇੱਕ ਦੋ ਵਜੇ ਹੋਣਗੇ ਤੇ ਆ ਵੀ ਟਾਈਮ ਨਾਲ ਹੀ ਜਾਂਦੇ ਆ। ਤੇ ਜਲਿਆਂ ਵਾਲੇ ਬਾਗ ਕੋਲੇ ਆਪਾਂ ਆ ਗਏ ਆ। ਸੰਨ ਉੱਨੀ ਸੌ ਉੱਨੀ ਨੂੰ ਸ਼ਹੀਦੀ ਸਾਕਾ ਹੋਇਆ ਸੀਗਾ ਤੇ ਇਹ ਹਜੇ ਮੈਨੂੰ ਲੱਗਦਾ ਲੇਟ ਹੀ ਖੁੱਲੂਗਾ, ਨੌ ਵਜੇ ਤੱਕ, ਦਸ ਵਜੇ ਤੱਕ ਤੇ, ਪਰ ਇੱਥੇ ਤਾਂ ਨਹੀਂ ਆਪਾਂ ਜਾਂਦੇ ਹੁਣ, ਫਿਰ ਦੇਖਾਂਗੇ ਅਗਲੀ ਵਾਰ। ਬਾਗ ਦੇ ਖੁੱਲ੍ਹਣ ਤੇ ਬੰਦ ਹੋਣ ਦਾ ਸਮਾਂ, ਖੁੱਲ੍ਹਣ ਦਾ ਸਮਾਂ ਸੱਤ ਵਜੇ ਤੇ ਬੰਦ ਹੋਣ ਦਾ ਛੇ ਵਜੇ ਲਿਖਿਆ ਹੋਇਆ ਬਈ। ਕਲੀਅਰ ਕਰ ਹੀ ਦਈਏ ਮੈਂ ਕਿਹਾ। ਤੇ ਚੱਲਦੇ ਆ, ਆਪਣੇ ਨਾਲ ਦੇ ਅੱਗੇ ਨੂੰ ਨਿਕਲ ਗਿਆ ਸਰਦਾਰ ਜੀ ਪਾਪੜ ਬੜੀਆਂ। ਇੱਧਰਲੀ ਸਾਈਡ ਸ਼ਨੀ ਦੇਵ ਜੀ ਦਾ ਮੰਦਿਰ ਆ ਗਿਆ ਤੇ ਇੱਧਰ ਦਰਬਾਰ ਸਾਹਿਬ ਚੱਲਦੇ ਆ। ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ। ਚੱਲਦੇ ਆ, ਜਲ ਪਾਣੀ ਛਕ ਕੇ ਜੋੜੇ ਜਮ੍ਹਾਂ ਕਰਾ ਕੇ ਤੇ ਪੰਜ ਇਸ਼ਨਾਨਾ ਕਰਾਂਗੇ, ਮੱਥਾ ਟੇਕਾਂਗੇ। ਵਾਹਿਗੁਰੂ ਸਤਿਨਾਮ।
ਪਹੁੰਚ ਗਏ ਜੀ ਹਰਿਮੰਦਰ ਸਾਹਿਬ। ਸੱਤ ਵਜੇ ਦਾ ਟਾਈਮ ਹੋ ਗਿਆ ਪੂਰਾ, ਆਪਾਂ ਅਰਦਾਸ ਦੇ ਮੌਕੇ ਤੇ ਪਹੁੰਚੇ ਹਾਂ। ਵਾਹਿਗੁਰੂ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ।
ਪਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ
ਜੀ ਵਾਹਿਗੁਰੂ।
ਮੇਰੇ ਹਿਸਾਬ ਨਾਲ। ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ ਲੇਹ। ਰਾਜ ਕਰੇਗਾ ਖਾਲਸਾ ਆਕੀ ਰਹੈ ਨ ਕੋਈ, ਖਵਾਰ ਹੋਏ ਸਭ ਮਿਲੈ।
ਗੁਰਦੁਆਰਾ ਸਾਹਿਬ ਆਪਾਂ ਦਰਸ਼ਨ ਕਰਕੇ ਲੰਗਰ ਪ੍ਰਸ਼ਾਦਾ ਛਕ ਕੇ ਹੁਣ ਚਾਲੇ ਪਾਉਣੇ ਆ। ਮੱਥਾ ਆਪਾਂ ਅਕਾਲ ਤਖ਼ਤ ਸਾਹਿਬ ਟੇਕ ਲਿਆ ਸੀ ਕਿਉਂਕਿ ਸੰਗਤ ਜ਼ਿਆਦਾ ਸੀਗੀ, ਵਾਟ ਆਪਣੀ ਅੱਜ ਕਾਫੀ ਹੈ ਤੇ ਕੱਲ੍ਹ ਵੀ ਸਾਈਕਲ ਦੇ ਵਿੱਚ ਖਰਾਬੀ ਆ ਗਈ ਸੀਗੀ, ਤਾਂ ਕਰਕੇ ਵੀ ਅੱਜ ਚੱਲਾਂਗੇ। ਇੱਕ ਸੌ ਤੀਹ ਕਿਲੋਮੀਟਰ ਦੇ ਨੇੜੇ ਤੇ ਵਾਟ ਆ ਤੇ ਉਧਰ ਆਪਾਂ ਨੂੰ ਟਾਈਮ ਜ਼ਿਆਦਾ ਲੱਗ ਜਾਣਾ ਸੀਗਾ। ਮਹਾਰਾਜ ਕਿਰਪਾ ਕਰੇ ਫੇਰ ਆਵਾਂਗੇ ਦੁਬਾਰਾ, ਖੁੱਲ੍ਹਾ ਟਾਈਮ ਕੱਢ ਕੇ ਫੇਰ ਆਪਾਂ ਦਰਸ਼ਨ ਕਰਕੇ ਜਾਵਾਂਗੇ। ਇੱਧਰ ਗੋਰਾ ਵੀਰ ਆਪਣਾ ਲੈ ਕੇ ਕ੍ਰਿਸਚਨ ਦਾ ਝੰਡਾ, ਚਲੋ ਆਪਦੇ ਧਰਮ ਦਾ ਪ੍ਰਮੋਟ ਕਰਦਾ। ਸਾਰੇ ਧਰਮ ਇੱਕ ਹੀ ਆ ਬਈ, ਸਰਬ ਸਾਂਝੇ, ਤੇ ਸਾਰੇ ਧਰਮਾਂ ਲਈ ਸਾਂਝਾ ਗੁਰੂ ਘਰ ਆ। ਇਸੇ ਕਰਕੇ ਚਾਰ ਦਰਵਾਜ਼ੇ ਆ, ਸਿੱਖ, ਮੁਸਲਿਮ, ਹਿੰਦੂ ਤੇ ਈਸਾਈ। ਕੋਈ ਵੀ ਧਰਮ ਦਾ ਇੱਥੇ ਆ ਸਕਦਾ ਵਾ ਤੇ ਕੋਈ ਵਿਤਕਰਾ ਵੀ ਨਹੀਂ ਹੁੰਦਾ, ਸਾਰੇ ਇੱਕੋ ਹੀ ਹੁੰਦੇ ਧਰਮ। ਇਹ ਬਾਬਾ ਜੀ ਇੱਥੇ ਬੈਠਦੇ ਨੇ, ਫ੍ਰੀ ਦਵਾਈਆਂ ਮਿਲਦੀਆਂ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਆ ਤਾਂ। ਜਿਹੜੀ ਕੋਈ ਮਨ ਸ਼ਰਧਾ ਹੈਗੀ ਉਹ ਆਪਣੇ ਹਿਸਾਬ ਨਾਲ ਸੇਵਾ ਪਾ ਜਾਂਦੇ ਇੱਥੇ ਤੇ ਦਵਾਈ ਲੈ ਕੇ ਜਾਂਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਕੀ ਹਾਲ ਚਾਲ ਨੇ ਜੀ?
ਬਸ ਵਧੀਆ ਵੀਰ ਜੀ।
ਤੇ ਜਿਹੜੇ ਇਹ ਰਿਕਸ਼ੇ ਆਪਾਂ ਦੇਖ ਰਹੇ ਹਾਂ, ਤੇ ਕਿੰਨਾ ਵੱਲੋਂ ਜੀ ਸੇਵਾ ਇਹ, ਤੇ ਕਿੱਥੇ ਕਿੱਥੇ ਛੱਡ ਕੇ ਆਉਂਦੇ ਨੇ?
ਇਹ ਇਹ ਸਾਹਿਬ ਜੀ ਆਪਣਾ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਆਉਣ ਵਾਸਤੇ ਲਾਈਆਂ ਗਈਆਂ ਗੱਡੀਆਂ ਸੰਤ ਬਾਬਾ ਭੂਰੀ ਜੀ ਵੱਲੋਂ ਕਿ ਆਈਆਂ ਹੋਈਆਂ ਸੰਗਤਾਂ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਦੁਵਿਧਾ ਨਾ ਪਵੇ, ਇਸ ਲਈ ਇਹ ਬਿਲਕੁਲ ਫ੍ਰੀ ਹੀ ਹੈਗੀ ਹੈ ਯਾਤਰੂਆਂ ਵਾਸਤੇ।
ਕਿੱਥੋਂ ਤੋਂ ਕਿੱਥੋਂ ਤੱਕ?
ਇਹ ਪਾਰਕਿੰਗ ਤੋਂ ਲੈ ਕੇ ਤੇ ਘੰਟਾ ਘਰ ਤੱਕ ਹੈਗੀਆਂ ਨੇ।
ਠੀਕ ਹੈ, ਠੀਕ ਹੈ ਬਾਈ, ਚਲੋ ਵਧੀਆ ਗੱਲ ਹੈ, ਸ਼ੁਕਰੀਆ ਜੀ ਤੁਹਾਡਾ ਦੱਸਣ ਵਾਸਤੇ, ਜਾਣਕਾਰੀ ਆਪਾਂ ਸਾਂਝੀ ਕਰਾਂਗੇ।
ਹਾਂਜੀ।
ਇਹ ਕਦੋਂ ਕਦੋਂ ਹੁਣੇ ਸ਼ੁਰੂ ਕੀਤਾ ਜੀ?
ਹਾਂਜੀ ਜੀ, ਇਹ ਨਾ ਇਹ ਮਾਨਯੋਗ ਸਾਡੇ ਪ੍ਰਧਾਨ ਸਾਹਿਬ ਜੀ ਐਡਵੋਕੇਟ ਹਰਜਿੰਦਰ ਸ- ਧਾਮੀ ਸਾਹਿਬ ਨੇ ਕੀਤਾ ਸੀ, ਇਹਨਾਂ ਦਾ ਉਦਘਾਟਨ ਕੀਤਾ ਸੀ ਤੇ ਬਾਬਾ ਭੂਰੀ ਵਾਲਿਆਂ ਵੱਲੋਂ ਇਹ ਜਿਹੜੀ ਆ ਕਿ ਫ੍ਰੀ ਜਿਹੜੀ ਸੁਵਿਧਾ ਜਿਹੜੀ ਉਪਲਬਧ ਕਰਾਈ ਗਈ।
ਕਿੰਨੀਆਂ ਕਿੰਨੀਆਂ ਇਹ ਕਿੰਨੀਆਂ ਗੱਡੀਆਂ ਜੀ?
ਇਹ ਸਾ ਚ ਪੰਜ ਗੱਡੀਆਂ ਵਾ ਜੀ।
ਪੰਜ ਗੱਡੀਆਂ, ਚਲੋ ਵਧੀਆ ਵਧੀਆ ਜੀ।
ਹਾਂਜੀ।
ਤੇ ਤੁਸੀਂ ਬਾਈ ਗੱਡੀ ਚਲਾਉਂਦੇ ਹੋ ਇਹ?
ਹਾਂਜੀ ਵਾਹਿਗੁਰੂ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ ਹੋ ਜੀ?
ਹਾਂਜੀ, ਸਭ ਵਧੀਆ ਜੀ।
ਚਲੋ ਵਧੀਆ, ਇਹ ਹੈ ਨਾ ਮਤਲਬ ਜੇ ਕਿਸੇ ਤੋਂ ਤੁਰਿਆ ਨਹੀਂ ਜਾਂਦਾ ਜਾਂ ਕੁਛ, ਉਹਦੇ ਵਾਸਤੇ ਹੈ ਨਾ ਚੰਗੀ ਚੀਜ਼ ਹੈ ਇਹ। ਤੇ ਜੇ ਕਿਸੇ ਨੇ ਵੀ ਬਈ ਆਉਣਾ ਹੋਵੇ, ਆ ਫ੍ਰੀ ਸੇਵਾ ਲਿਖਿਆ ਹੋਇਆ, ਕਾਰ ਸੇਵਾ ਭੂਰੀ ਵਾਲੇ ਸ਼੍ਰੀ ਅੰਮ੍ਰਿਤਸਰ, ਜਥੇਦਾਰ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ, ਇਹਨਾਂ ਵੱਲੋਂ ਸੇਵਾ ਵਾ। ਹਾਂਜੀ
ਬੱਚਿਆਂ ਬਜ਼ੁਰਗਾਂ ਵਾਸਤੇ ਫ੍ਰੀ ਸੇਵਾ ਲੋੜਵੰਦਾਂ ਲਈ।
ਹਾਂਜੀ ਹਾਂਜੀ ਕੋਈ ਵੀ ਬੱਚੇ ਆ, ਬਜ਼ੁਰਗ ਆ ਤੇ ਜਾਂ ਕੋਈ ਅੰਗਹੀਨ ਆ, ਉਹਨਾਂ ਲੋੜਵੰਦਾਂ ਵਾਸਤੇ ਬਿਲਕੁਲ ਫ੍ਰੀ ਸੇਵਾ ਲਿਖਿਆ ਵੀ ਹੋਇਆ। ਤੇ ਤੁਸੀਂ ਜਿੱਥੇ ਕਿਤੇ ਵੀ ਦੇਖ ਕੇ ਪੁੱਛ ਸਕਦੇ ਹੋ ਤੇ ਆਪ ਦੀ ਆਪ ਆ ਸਕਦੇ ਹੋ। ਤੇ ਉਧਰ ਆਪਾਂ ਦੱਸਿਆ ਸੀਗਾ ਦਵਾਈਆਂ ਦਾ ਵੀ ਬਿਲਕੁਲ ਫ੍ਰੀ ਆ, ਬਾਈ ਵੀ ਉੱਥੇ ਬੈਠੇ ਸੀ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ। ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਚੱਲਦੇ ਹਾਂ ਕਮਰੇ ਵੱਲ ਨੂੰ, ਤੇ ਆਪਾਂ ਫਰਿੱਜ ਮੈਗਨੇਟ ਲੈ ਲਿਆ ਸੀਗਾ। ਪੱਥਰ ਦੇ ਵਿੱਚ ਵੀ ਕਲਾਕਾਰੀ ਦੇਖ ਸਕਦੇ ਹੋ ਤੁਸੀਂ ਕਿਵੇਂ ਕੀਤੀ ਹੋਈ ਆ, ਮੁੱਛਾਂ ਮਾਛਾਂ ਪੂਰੀਆਂ ਐਨ ਪੂਰੀ ਬਰੀਕੀ ਨਾਲ ਬਣਾਈਆਂ ਹੋਈਆਂ। ਇਹ ਮੈਨੂੰ ਲੱਗਦਾ ਕੋਈ ਸ਼ਹੀਦਾਂ ਦੇ ਬਣਾਏ ਜਾਂ ਕਿਵੇਂ, ਉਹਨਾਂ ਦੇ ਨਾਮ ਸਾਰਾ ਕੁਝ ਲਿਖਿਆ ਹੋਇਆ। ਇਹਦੇ ਬਾਰੇ ਦੇਖਦੇ ਹਾਂ ਜੇ ਕਿਤੇ ਲਿਖੀ ਹੋਈ ਜਾਣਕਾਰੀ। ਹਾਂ, ਜਲਿਆਂ ਵਾਲੇ ਬਾਗ ਦੇ ਵਿੱਚ ਹੀ ਜਿਹੜਾ ਸਾਕਾ ਹੋਇਆ ਸੀਗਾ ਤੇਰਾਂ ਅਪ੍ਰੈਲ ਸੰਨ ਉੱਨੀ ਸੌ ਉੱਨੀ ਨੂੰ, ਤੇ ਉਹਦੇ ਰਿਲੇਟਡ ਜਿਹੜੇ ਮਤਲਬ ਸ਼ਹੀਦ ਹੋਏ ਹੋਣਗੇ ਇੱਥੇ, ਉਹਨਾਂ ਸਾਰਿਆਂ ਦੇ ਨਾਮ ਵਗੈਰਾ ਲਿਖੇ ਆ ਤੇ ਇੱਧਰ ਬਣਾਏ ਹੋਏ ਆ। ਇੱਦਾਂ ਇੱਕ ਹਾਥੀ ਬਣਾਇਆ ਹੋਇਆ, ਹੱਥ ਦੀ ਸ਼ੇਪ ਦਾ ਬਣਾਇਆ ਹੋਇਆ ਸਾਰਾ। ਤੇ ਬਾਗ ਵੀ ਖੁੱਲ੍ਹ ਗਿਆ ਵੈਸੇ, ਤੇ ਆਪਾਂ ਫੇਰ ਕਦੇ ਦੇਖਾਂਗੇ ਕਿਉਂਕਿ ਹੁਣ ਆਪਾਂ ਕਾਹਲੀ 'ਚ ਆ, ਟਾਈਮ ਵੀ ਜਿਹੜਾ ਨੌ ਵੱਜ ਗਏ ਆ, ਚੱਲਣਾ ਫਿਰ ਆਪਾਂ ਇੱਥੋਂ। ਕੋਈ ਮਾੜੀ ਮੋਟੀ ਜਿਹੜੀ ਖਰੀਦਾ ਖਰਾਦੀ ਕਰਨੀ ਆ ਨਾਲ ਦਿਆਂ ਨੇ, ਉਹ ਦੇਖੀ ਜਾਂਦੇ ਆ, ਤੇ ਇਹ ਤੋਂ ਬਾਅਦ ਚੱਲਾਂਗੇ ਬਈ ਅੱਗੇ ਨੂੰ। ਇੱਥੇ ਬੁੱਤ ਬਣਾਏ ਹੋਏ ਨੇ ਬਾਬਾ ਬੰਦਾ ਸਿੰਘ ਜੀ ਬਹਾਦਰ ਤੇ ਹਰੀ ਸਿੰਘ ਨਲੂਆ ਜੀ ਦੇ, ਜਿੱਥੇ ਪਹਿਲਾਂ ਭੰਗੜੇ ਭੁੰਗੜੇ ਵਾਲੀਆਂ ਮੂਰਤੀਆਂ ਲੱਗੀਆਂ ਹੁੰਦੀਆਂ ਸੀ, ਉਹਦੀ ਜਗ੍ਹਾ ਤੇ ਬਣਾਏ, ਵਧੀਆ ਸੋਹਣੇ ਲੱਗਦੇ, ਬਹੁਤ ਸੋਹਣੇ ਬਣਾਏ ਨੇ।
ਟਾਂਗੇ ਵੀ ਚੱਲਦੇ ਆ ਹਜੇ ਕਦੇ ਕਦਾਈ। ਤੇ ਆਹ ਜਿਹੜਾ ਪੁਲ ਹੈਗਾ ਸਿੱਧਾ ਉਧਰੋਂ ਪਿੱਛੋਂ ਮੇਨ ਰੋਡ ਤੋਂ ਪਾਰਕਿੰਗ ਦੇ ਵਿੱਚ ਹੁੰਦਾ ਐਂਟਰ। ਲਓ ਜੀ, ਸਮਾਨ ਸਮੂਨ ਬੰਨ੍ਹ ਕੇ ਚੱਲ ਪਏ ਆ। ਅਕਾਲੀ ਫੂਲਾ ਸਿੰਘ ਜੀ। ਲਓ ਜੀ, ਅੰਮ੍ਰਿਤਸਰ ਚੋਂ ਆਪਾਂ ਹੋ ਗਏ ਆ ਐਗਜ਼ਿਟ ਤੇ ਟ੍ਰੈਫਿਕ ਤੋਂ ਬਚ ਹੀ ਗਏ ਆ। ਵੈਸੇ ਇੰਨਾ ਹੈ ਨਹੀਂ ਸੀਗਾ, ਨਹੀਂ ਤਾਂ ਸਾਨੂੰ ਐਂ ਸੀਗਾ ਵੀ ਟਾਈਮ ਹੋ ਗਿਆ ਨੌ ਕੁ ਵਜੇ ਦਾ ਵੀ ਟ੍ਰੈਫਿਕ ਹੋਊਗਾ, ਪਰ ਥੋੜ੍ਹਾ ਜਿਹਾ ਸੰਡੇ ਕਰਕੇ ਅੱਜ ਟ੍ਰੈਫਿਕ ਘੱਟ ਸੀਗਾ। ਸਕੂਲ ਵੀ ਨਹੀਂ ਜਿਵੇਂ ਲੱਗੇ ਤੇ ਦੂਜਾ ਹੋਰ ਕੰਮਾਂ ਕਾਰਾਂ ਵਾਲੇ ਬੰਦੇ ਘਰੇ ਹੋਣਗੇ। ਅੰਮ੍ਰਿਤਸਰ ਦਰਬਾਰ ਸਾਹਿਬ ਤੋਂ ਆਪਾਂ ਬਈ ਆ ਗਏ ਸੀ ਦਸ ਕਿਲੋਮੀਟਰ ਅੱਗੇ ਤੇ ਹੁਣ ਰਸਤੇ ਆਪਣੇ ਅੱਡੋ ਅੱਡੀ ਹੋਣੇ ਆ। ਤੇ ਚੋਬਰ ਵੀ ਇੱਧਰ ਤਿਆਰ ਆ, ਇਹਨਾਂ ਦਾ ਰੋਡ ਹੈਗਾ ਆਹ ਵਾਲਾ ਤੇ ਆਪਣਾ ਇੱਧਰੋਂ ਉਹ ਸਾਹਮਣੇ ਜਿਹੜਾ ਪੁਲ ਆ ਉਧਰ ਚੜ੍ਹ ਜਾਣਾ ਆਪਾਂ। ਤੇ ਠੀਕ ਆ ਗੈਰੀ ਬਾਈ, ਓਕੇ ਜੀ, ਧੰਨਵਾਦ।
ਓਕੇ ਜੀ, ਸਤਿ ਸ੍ਰੀ ਅਕਾਲ। ਪੁਰਾਣੇ ਬੰਦੇ ਸਾਡੇ।
ਹਾਂ, ਵਧੀਆ ਰਿਹਾ ਟੂਰ ਤੇ ਠੀਕ ਲੱਗਿਆ ਜੀ,
ਹਾਂ, ਬਹੁਤ ਵਧੀਆ ਜੀ।
ਵਧੀਆ ਸਾਥ ਬਣਿਆ ਰਿਹਾ ਹਨਾ।
ਆ ਚੱਲੀਏ ਪਿੰਡ ਨੂੰ ਲੈ ਚੱਲਦੇ ਆ।
ਨਾ ਬਸ ਕਿਤੇ ਫੇਰ ਫੇਰ ਦੁਬਾਰਾ ਗੇੜਾ ਮਾਰਾਂਗੇ।
ਪਿੰਡ ਆਈ ਕਦੇ, ਪਿੰਡ ਆਈ,
ਹਾਂ ਕੋਈ ਨਾ, ਪਿੰਡ ਮਿਲਾਂਗੇ ਜ਼ਰੂਰ, ਜ਼ਰੂਰ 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 ਪਿੰਡ ਮਿਲਾਂਗੇ।
ਪਿੰਡ ਪਿੰਡ ਆਇਓ ਜਰੂਰ, ਚਾਹ ਪਾਣੀ ਪੀਵਾਂਗੇ, ਕੈਂਪਿੰਗ ਕੁੰਪਿੰਗ ਕਰਾਂਗੇ ਉੱਥੇ, ਰਹਿ ਪਿਓ ਆਪਣੇ ਕੋਲੇ, ਕੋਈ ਚੱਕਰ ਨਹੀਂ। ਹਾਂ ਓਕੇ ਜੀ, ਰੈਲੀ ਤੇ ਆ ਜਾਓ, ਨਾਲੇ ਉਹ ਅਕਾਲ ਓਲਡ ਸਾਈਕਲ ਰੈਲੀ ਆ ਤੇ ਕਰਦੇ ਆ, ਹਾਂ ਕਰਦੇ ਆ ਫਾਈਨਲ, ਫਿਰ ਦੱਸਦੇ ਆ ਤੁਹਾਨੂੰ।
ਓਕੇ ਜੀ, ਫਿਰ ਧੰਨਵਾਦ। ਹਾਂ, ਮਿਲਾਂਗੇ ਮਿਲਾਂਗੇ, ਹੋ ਸਕਦਾ ਤੁਹਾਡੇ ਘਰੇ ਆ ਜਾਈਏ ਉਧਰ, ਕੀ ਪਤਾ ਤੁਹਾਡੇ ਘਰੇ ਰਹਿ ਪਈਏ ਉਧਰ।
ਬਿਲਕੁਲ ਬਿਲਕੁਲ।
ਤੇ ਠੀਕ ਆ ਬਾਈ ਜੀ, ਮਿਲਦੇ ਆ ਫਿਰ। ਅੱਜ ਦੇਖਦੇ ਆ, ਪਿੰਡ ਆਪਣਾ ਹੈਗਾ ਵਾ ਇੱਕ ਸੌ ਤੇਈ ਕਿਲੋਮੀਟਰ ਦਾ, ਹਜੇ ਮੇਰੇ ਖਿਆਲ 'ਚ ਪਿਆ ਹੈਗਾ ਇੱਕ ਸੌ ਦਸ ਬਾਰਾਂ ਕਿਲੋਮੀਟਰ। ਦੇਖਦੇ ਆ ਤਰਨਤਾਰਨ ਸਾਹਿਬ ਮੱਥਾ ਟੇਕ ਕੇ ਇਦੂ ਬਾਅਦ ਅੱਗੇ ਰਵਾਨਾ ਹੋਵਾਂਗੇ। ਬਣੇ ਰਹੋ ਸਫ਼ਰ ਦੇ ਨਾਲ, ਦਿਖਾਉਂਦੇ ਜਾਵਾਂਗੇ ਰਾਹ ਜੋ ਜੋ ਵੀ ਆਊਗਾ। ਤੇ ਅੱਜ ਸੋਚਾਂਗੇ ਵੀ ਸਟਾਪ ਘੱਟ ਲਾਵਾਂਗੇ ਕਿਉਂਕਿ ਕੱਲ੍ਹ ਵਾਲਾ ਚੱਕਰ ਨਾ ਪੈ ਜੇ ਆਪਣੇ ਨਾਲ। ਤੇ ਟਿਊਬ ਆਪਾਂ ਲਈ ਨਹੀਂ, ਹੋ ਸਕਦਾ ਤਰਨ ਤਾਰਨ ਤੋਂ ਆਪਾਂ ਟਿਊਬ ਨਵੀਂ ਲੈ ਲਈਏ ਜੇ ਮਿਲ ਗਈ ਤਾਂ। ਚੰਗਾ ਬਾਈ ਓਏ, ਠੀਕ ਆ, ਸਹੀ ਗੱਲ ਆ। ਤੇ ਲਓ ਜੀ, ਰਾਸਤੇ ਹੋ ਗਏ ਆ ਵੱਖ-ਵੱਖ। ਚੰਗਾ ਜੀ ਫਿਰ, ਤੇ ਓਕੇ ਜੀ। ਪੰਪ ਤੋਂ ਪਾਣੀ ਪੀ ਕੇ ਨਾਲ ਬੋਤਲ ਇੱਕ ਭਰ ਲਈ ਆ ਤੇ ਚੱਲਦੇ ਆ ਹੁਣ ਅੱਗੇ। ਧੰਨਵਾਦ ਪੰਪ ਵਾਲਿਆਂ ਦਾ, ਪੰਪ ਜਿੰਦਾਬਾਦ ਰਹਿਣ, ਜਿੱਥੋਂ ਆਪਾਂ ਨੂੰ ਪਾਣੀ ਮਿਲਦਾ ਰਿਹਾ ਤੇ ਆਪਣਾ ਸਫ਼ਰ ਵਧੀਆ ਨਿਬੜਦਾ ਰਿਹਾ। ਪਾਣੀ ਬਿਨਾਂ ਸਾਈਕਲ ਸਫ਼ਰ ਅਧੂਰਾ, ਜਿਵੇਂ ਗੱਡੀ ਤੇਲ ਬਿਨਾਂ। ਤੇ ਚੱਲਦੇ ਆਂ ਜੀ ਹੁਣ ਅੱਗੇ। ਆਪਾਂ ਵੀ ਉਹ ਗੱਡੀ ਨੇ ਵੀ ਤੇਲ ਪਵਾ ਲਿਆ ਤੇ ਆਪਾਂ ਵੀ ਪਵਾ ਲਿਆ ਤੇਲ ਬੋਤਲ ਦੇ ਵਿੱਚ। ਚੱਲਦੇ ਆਂ ਹੁਣ। ਬੋਰਡ ਆ ਗਿਆ ਤਰਨ ਤਾਰਨ ਸਾਹਿਬ ਦਾ, ਚੱਲਦੇ ਆਂ ਗੁਰਦੁਆਰਾ ਸਾਹਿਬ, ਕਰਦੇ ਆਂ ਦਰਸ਼ਨ, ਨਾਲ ਨਾਲ ਕਰਾਉਣੇ ਆ ਤੁਹਾਨੂੰ। ਆਪਾਂ ਆ ਗਏ ਉੱਥੋਂ ਵੀਹ ਬਾਈ ਕਿਲੋਮੀਟਰ ਤੇ ਚੱਲਦੇ ਆਂ ਗੁਰਦੁਆਰਾ ਸਾਹਿਬ।
ਇੱਕ ਘੰਟਾ ਚਾਲੀ ਮਿੰਟ 'ਚ ਆਪਾਂ ਅਠਾਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਪਹੁੰਚ ਗਏ ਹਾਂ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ। ਚੱਲਦੇ ਹਾਂ, ਮੱਥਾ ਟੇਕਦੇ ਹਾਂ। ਸਾਈਕਲ ਦਾ ਪਹਿਲਾਂ ਕਰਦੇ ਹਾਂ ਹੱਲ, ਕਿਤੇ ਲਾਉਣੇ ਲਾਉਣੇ ਆ। ਜਿਹੜਾ ਜ਼ਰੂਰੀ ਸਮਾਨ ਸੀ ਆਪਾਂ ਛੋਟੇ ਬੈਗ 'ਚ ਪਾ ਲਿਆ ਤੇ ਇੱਥੇ ਪੁੱਛ ਕੇ ਸਾਈਕਲ ਸੁੰਕਲ ਕਿਤੇ ਲਾਉਣੇ ਆ ਲੋਕ। ਸਾਈਕਲ ਆਪਾਂ ਲਾਤਾ ਪਾਰਕਿੰਗ ਦੇ ਵਿੱਚ ਤੇ ਕਹਿੰਦੇ ਗੱਲ ਹੀ ਕੋਈ ਨਹੀਂ, ਅਸੀਂ ਰੱਖ ਲਾਂਗੇ ਨਿਗਾਹ ਤੇ ਤੂੰ ਜਾਇਆ ਮੱਥਾ ਟੇਕਿਆ। ਤੇ ਵਧੀਆ ਬੰਦੇ ਵੀ ਹੁੰਦੇ ਕਈ ਵਾਰ। ਪਹੁੰਚ ਗਏ ਜੀ ਆਪਾਂ ਦਰਬਾਰ ਸਾਹਿਬ ਤੇ ਪੰਜ ਇਸ਼ਨਾਨਾਂ ਕਰਕੇ ਚੱਲਦੇ ਹਾਂ ਹੁਣ ਮੱਥਾ ਟੇਕਣ ਵਾਸਤੇ। ਵਾਹਿਗੁਰੂ। ਗੁਰਦੁਆਰਾ ਸ਼੍ਰੀ ਮੰਜੀ ਸਾਹਿਬ। ਇਸ ਸਥਾਨ ਤੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਿੱਲੀ ਤੋਂ ਦੁਸ਼ਟ ਚੰਦੂ ਸਿਪਾਹੀ ਨੂੰ ਗ੍ਰਿਫਤਾਰ ਕਰਕੇ ਲਾਹੌਰ ਲਿਜਾਂਦੇ ਸਮੇਂ ਰਾਤ ਠਹਿਰੇ ਸਨ। ਇਹ ਸਾਰਾ ਇਤਿਹਾਸ ਆ, ਤੁਹਾਡੇ ਨਾਲ ਆਪਾਂ ਫੋਟੋ ਰਾਹੀਂ ਇੱਕ ਸਾਂਝਾ ਕਰ ਰਹੇ ਹਾਂ, ਤੁਸੀਂ ਪਾਊਜ਼ ਕਰਕੇ ਪੜ੍ਹ ਸਕਦੇ ਹੋ। ਇਤਿਹਾਸ ਸ੍ਰੀ ਦਰਬਾਰ ਸਾਹਿਬ ਸ੍ਰੀ ਤਰਨਤਾਰਨ ਸਾਹਿਬ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਉਨੱਤੀ ਅਪ੍ਰੈਲ ਪੰਦਰਾਂ ਸੌ ਨੱਬੇ ਈਸਵੀ ਨੂੰ ਸਰੋਵਰ ਸਾਹਿਬ ਖੁਦਵਾ ਕੇ ਪੰਦਰਾਂ ਸੌ ਛਿਆਨਵੇਂ ਈਸਵੀ ਨੂੰ ਨਗਰ ਸ੍ਰੀ ਤਰਨਤਾਰਨ ਤੇ ਸ੍ਰੀ ਦਰਬਾਰ ਸਾਹਿਬ ਦੀ ਨੀਂਹ ਰੱਖੀ। ਨਗਰ ਸ੍ਰੀ ਤਰਨਤਾਰਨ ਸਾਹਿਬ ਦੀ ਪੰਜਾਬ ਦੇ ਇਤਿਹਾਸ ਵਿੱਚ ਆਪਣੀ ਵਿਸ਼ੇਸ਼ ਥਾਂ ਹੈ। ਸ੍ਰੀ ਤਰਨਤਾਰਨ ਸਾਹਿਬ ਨੂੰ ਸੋਲਾਂ ਦੋ- ਜੂਨ ਦੋ ਹਜ਼ਾਰ ਛੇ ਵਿੱਚ ਗੁਰੂ ਅਰਜਨ ਦੇਵ ਜੀ ਦੇ ਚਾਰ ਸੌ ਸਾਲਾ ਸ਼ਹੀਦੀ ਦਿਹਾੜੇ ਤੇ ਜ਼ਿਲ੍ਹਾ ਬਣਨ ਦਾ ਮਾਣ ਮਹਿਸੂਸ ਹੋਇਆ। ਤੇ ਇਹਦਾ ਸਰੋਵਰ ਜਿਹੜਾ ਉਹ ਤਕਰੀਬਨ ਡੇਢ ਕਿਲੋਮੀਟਰ ਦੇ ਘੇਰੇ ਦੇ ਵਿੱਚ ਬਣਿਆ ਹੋਇਆ ਤੇ ਦੁਨੀਆ ਦਾ ਸਭ ਤੋਂ ਵੱਡਾ ਸਰੋਵਰ ਆ। ਤੇ ਬਾਕੀ ਸਾਰਾ ਇਤਿਹਾਸ ਆਪਾਂ ਫੋਟੋ ਰਾਹੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਤੇ ਤੁਸੀਂ ਇਹਨੂੰ ਪਾਊਜ਼ ਕਰਕੇ ਪੜ੍ਹ ਸਕਦੇ ਹੋ ਤੇ ਮੈਂ ਇਹਦੇ ਨਾਲ ਇੱਕ ਫੋਟੋ ਵੀ ਵੱਖਰੀ ਅਟੈਚ ਕਰ ਦੂੰਗਾ। ਥੱਲੇ ਉਤਰ ਕੇ ਇੱਕ ਅਜਾਇਬ ਘਰ ਬਣਿਆ ਹੋਇਆ ਤੇ ਉਹ ਦੇਖਦੇ ਹਾਂ ਆਪਾਂ, ਤੁਹਾਡੇ ਨਾਲ ਸਾਂਝਾ ਕਰਦੇ ਹਾਂ ਸਾਰੀਆਂ ਤਸਵੀਰਾਂ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ।
ਬਾਦਸ਼ਾਹ ਔਰੰਗਜ਼ੇਬ ਦੇ ਜ਼ੁਲਮਾਂ ਦੇ ਸਤਾਏ ਕਸ਼ਮੀਰੀ ਬਾਹਮਣ ਜਿਹੜੇ ਸੀਗੇ ਉਹ ਗੁਰੂ ਤੇਗ ਬਹਾਦਰ ਜੀ ਕੋਲ ਆਏ ਸੀਗੇ ਅਤੇ ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸੀਸ ਦੇ ਕੇ ਹਿੰਦੂਆਂ ਦੇ ਧਰਮ ਨੂੰ ਬਚਾਇਆ ਅਤੇ ਬਹੁਤ ਵੱਡੀ ਕੁਰਬਾਨੀ ਸੀ। ਕੁਰਬਾਨੀ ਨੂੰ ਯਾਦ ਕਰਦਿਆਂ ਲੂੰ ਕੰਡੇ ਖੜ੍ਹੇ ਹੋ ਜਾਂਦੇ ਆ। ਅਤੇ ਗੁਰੂ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਹੁਣ ਪਿੱਛੇ ਲੰਘ ਕੇ ਗਿਆ ਪੱਚੀ ਨਵੰਬਰ ਨੂੰ ਆਪਣਾ। ਵਾਹਿਗੁਰੂ ਸਤਿਨਾਮ ਸ਼੍ਰੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਦੋਂ ਉਹਨਾਂ ਨੇ ਵਿਸਾਖੀ ਵੇਲੇ ਅੰਮ੍ਰਿਤ ਛਕਾਉਣ ਵਾਸਤੇ ਸੀਸ ਮੰਗੇ ਸੀਗੇ ਤਾਂ ਇੰਨੇ ਦਾ ਮਤਲਬ ਵਿਅਕਤੀਆਂ ਦੇ ਵਿੱਚੋਂ ਪੰਜ ਜਣੇ ਖੜ੍ਹੇ ਹੋਏ ਸੀਗੇ, ਪੰਜ ਪਿਆਰੇ, ਅਤੇ ਉਹਨਾਂ ਨੇ ਅੰਮ੍ਰਿਤ ਦੀ ਦਾਤ ਬਖਸ਼ੀ ਸੀ। ਉਸ ਤੋਂ ਬਾਅਦ ਇਹ ਸਾਰਾ ਸਾਂਝਾ ਕੀਤਾ ਹੋਇਆ ਖਾਲਸਾ ਦੀ ਸਾਜਨਾ। ਅੱਗੇ ਵੀ ਕੁਝ ਹੋਰ ਤਸਵੀਰਾਂ ਉਹ ਵੀ ਤੁਹਾਡੇ ਨਾਲ ਕਰਦੇ ਹਾਂ ਸਾਂਝੀਆਂ। ਸ਼ਹੀਦੀ ਸਾਕਾ ਭਾਈ ਮਨੀ ਸਿੰਘ ਜੀ, ਭਾਈ ਮਤੀ ਦਾਸ ਜੀ। ਸਿੱਖੀ ਧਰਮ ਨੂੰ ਬਚਾਉਣ ਵਾਸਤੇ ਮਾਵਾਂ ਨੇ ਆਪਣੇ ਪੁੱਤਰਾਂ ਦੇ ਹਾਰ ਗਲਿਆਂ ਦੇ ਵਿੱਚ ਪਵਾ ਲਏ ਸੀਗੇ ਅਤੇ ਨੇਜਿਆਂ ਦੇ ਉੱਪਰ ਉਹਨਾਂ ਦੇ ਪੁੱਤਰ ਟੰਗ ਦਿੱਤੇ ਸੀ। ਉਹ ਸਾਰਾ ਦ੍ਰਿਸ਼ ਇਹਦੇ ਨਾਲ ਦਿਖਾਇਆ ਹੋਇਆ ਅਤੇ ਕਾਂ ਜਿਹੜੇ ਬੋਟੀਆਂ ਲੈ ਜਾਂਦੇ ਸੀ ਬੱਚਿਆਂ ਦੀਆਂ ਚੱਕ ਚੱਕ ਕੇ। ਪਰ ਸਿੱਖੀ ਧਰਮ ਤੋਂ ਡੋਲੇ ਨਹੀਂ ਸੀਗੇ। ਵੀ ਆਪਾਂ ਨੂੰ ਵੀ ਇਹ ਚੀਜ਼ ਕਰਨੀ ਚਾਹੀਦੀ ਵੀ ਸਿੱਖੀ ਧਰਮ ਨੂੰ ਆਪਾਂ ਬਚਾ ਕੇ ਰੱਖੀਏ, ਵੱਧ ਤੋਂ ਵੱਧ ਸਰਦਾਰ ਬਣੀਏ ਅਤੇ ਆਪਾਂ ਕੁਰਬਾਨੀਆਂ ਨੂੰ ਯਾਦ ਰੱਖੀਏ ਗੁਰੂਆਂ ਦੀਆਂ। ਸ਼ਹੀਦੀ ਸਾਕਾ ਭਾਈ ਸੁਬੇਗ ਸਿੰਘ ਜੀ, ਭਾਈ ਸ਼ਹਿਬਾਜ਼ ਸਿੰਘ ਜੀ, ਚਰਖੜਿਆਂ ਦੇ ਵਿੱਚ ਜਿਨ੍ਹਾਂ ਨੂੰ ਕਰ ਦਿੱਤਾ ਸੀਗਾ ਸ਼ਹੀਦ। ਵਾਹਿਗੁਰੂ ਸਤਿਨਾਮ। ਸ਼ਹੀਦੀ ਸਾਕਾ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਦਾ ਖੋਪੜ ਲਾਹ ਦਿੱਤਾ ਸੀ ਪਰ ਉਹਨਾਂ ਨੇ ਕੇਸ ਨਹੀਂ ਸੀ ਕਟਵਾਏ। ਅਤੇ ਜਿਹੜਾ ਬਾਦਸ਼ਾਹ ਸੀ ਇਹ ਉਹਨਾਂ ਨੂੰ ਜਦੋਂ ਬਾਥਰੂਮ ਦਾ ਬੰਨ੍ਹ ਪੈ ਜਾਂਦਾ ਸੀਗਾ ਜ਼ਕਰੀਆ ਖਾਨ, ਅਤੇ ਉਹ ਭਾਈ ਤਾਰੂ ਜੀ ਦੀ ਜਿਹੜੀ ਜੁੱਤੀ ਸੀ ਉਹ ਸਿਰ ਦੇ ਵਿੱਚ ਮਾਰ ਕੇ ਫਿਰ ਉਹਨਾਂ ਨੂੰ ਬਾਥਰੂਮ ਦਾ ਬੰਨ੍ਹ ਖੁੱਲ੍ਹਦਾ ਸੀਗਾ ਅਤੇ ਪਾਪਾਂ ਦੀ ਸਜ਼ਾ ਉਹਨਾਂ ਨੂੰ ਜਿਹੜੀ ਬਹੁਤ ਬੁਰੇ ਤਰੀਕੇ ਨਾਲ ਭੁਗਤਣੀ ਪਈ ਸੀ। ਅਤੇ ਉਹਨਾਂ ਦਾ ਕੋਈ ਅੰਸ਼ ਵੰਸ਼ ਕੋਈ ਕੁਝ ਨਹੀਂ ਰਿਹਾ ਅਤੇ ਨਾ ਉਹਨਾਂ ਨੂੰ ਕੋਈ ਯਾਦ ਕਰਦਾ। ਅਤੇ ਗੁਰੂਆਂ ਦੀ ਕੁਰਬਾਨੀ ਆ ਅਤੇ ਇਸੇ ਕਰਕੇ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀਆਂ ਯਾਦਗਾਰਾਂ ਬਣੀਆਂ ਹੋਈਆਂ। ਪਾਪ ਜ਼ਿਆਦਾ ਟਾਈਮ ਟਿਕਦਾ ਨਹੀਂ ਹੁੰਦਾ ਗਾ। ਬਾਕੀ ਆਹ ਅੱਗੇ ਅੱਗੇ ਤੁਹਾਡੇ ਨਾਲ ਸਾਂਝੀਆਂ ਕਰਦੇ ਜਾਵਾਂਗੇ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਲਾਹੌਰ ਨੂੰ ਚਾਲੇ ਪਾਉਣ ਵਕਤ ਸਪਸ਼ਟ ਫਰਮਾਨ ਕਰ ਗਏ ਸਨ ਕਿ ਸਰੀਰ ਲੇਖੇ ਲੱਗੇਗਾ ਸਾਡੇ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਜੀ ਗੁਰਗੱਦੀ ਪਰ ਬਿਠਾਉਣਾ, ਜ਼ਲਮ ਦਾ ਟਾਕਰਾ ਸ਼ਸਤਰਬੱਧ ਹੋ ਕੇ ਕਰਨਾ ਪੈਣਾ। ਇਸ ਗੁਰ ਆਦੇਸ਼ ਅਨੁਸਾਰ ਬਾਬਾ ਬੁੱਢਾ ਜੀ ਗੁਰੂ ਹਰਗੋਬਿੰਦ ਸਾਹਿਬ ਨੂੰ ਗੁਰਗੱਦੀ 'ਤੇ ਬਿਰਾਜਮਾਨ ਕਰਾ ਕੇ ਮੀਰੀ ਪੀਰੀ 'ਤੇ ਦੋ ਤਲਵਾਰਾਂ ਪਹਿਨਾਉਂਦੇ ਹੋਏ ਬਾਬਾ ਬੁੱਢਾ ਜੀ ਉਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਗੱਦੀ 'ਤੇ ਬਿਠਾਉਂਦੇ ਹੋਏ ਆ, ਉਹਨਾਂ ਨੇ ਉਹਨਾਂ ਨੂੰ ਦੋ ਤਲਵਾਰਾਂ ਦਿੱਤੀਆਂ ਸੀਗੀਆਂ ਵੀ ਹੁਣ ਲੜਾਈ ਕਰਕੇ ਹੀ ਕੁਰਬਾਨੀ ਦੇਣੀ ਪੈਣੀ। ਵਾਹਿਗੁਰੂ ਫਤਿਹ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਉਬਲਦੀ ਦੇਗ ਵਿੱਚ ਉਹਨਾਂ ਨੇ ਜਮਾਂ ਸੀ ਨਹੀਂ ਕੀਤੀ ਸੀਗੀ ਅਤੇ ਧਰਮ ਲਈ ਆਪਣਾ ਕੁਰਬਾਨੀ ਦੇ ਦਿੱਤੀ ਸੀਗੀ। ਬਹੁਤ ਜ਼ਿਆਦਾ ਜ਼ੁਲਮ ਹੋਏ ਆਪਣੇ ਗੁਰੂਆਂ ਦੇ ਉੱਤੇ। ਉਹਨਾਂ ਨੇ ਤਿੰਨ ਵਾਰ ਗੁਰੂ ਸਾਹਿਬ ਨੂੰ ਉਬਲਦੀ ਦੇਗ ਵਿੱਚ ਉਬਾਲਿਆ ਸੀ, ਫਿਰ ਵੀ ਸਤਿਗੁਰ ਭਾਣਾ ਮਿੱਠਾ ਮੰਨ ਕੇ ਅਡੋਲ ਬੈਠੇ ਰਹੇ ਸੀਗੇ ਦੇਗ ਦੇ ਵਿੱਚ। ਵੀ ਇਹ ਚੀਜ਼ਾਂ ਨਾ ਸੋਚ ਕੇ ਮਨ ਉਹ ਹੋ ਜਾਂਦਾ ਵਾ। ਤੱਤੀ ਰੇਤ ਪਾਈ ਗਈ ਸੀਗੀ ਇਹਨਾਂ 'ਤੇ। ਦੀਵਾਨ ਚੰਦੂ 'ਤੇ ਝੂਠੀਆਂ ਲੂਤੀਆਂ ਲਾਉਣ ਬਾਅਦ ਜਹਾਂਗੀਰ ਦੇ ਸੱਤਾਧਾਰੀ ਹੁੰਦੇ ਸਾਰ ਮੌਕਾ ਮਿਲ ਗਿਆ। ਝਾਂਸਾ ਕਾਨੂੰਨ ਅਨੁਸਾਰ ਤਸੀਹੇ ਦੇ ਕੇ ਗੁਰੂ ਪਾਤਸ਼ਾਹ ਜੀ ਨੂੰ ਸ਼ਹੀਦ ਕੀਤਾ ਗਿਆ। ਲਾਹੌਰ ਦੀ ਕਾਲ ਕੋਠੜੀ ਵਿੱਚ ਸ਼ਾਂਤੀ ਤੇ ਪੁੰਜ ਪੰਚਮ ਪਾਤਸ਼ਾਹ ਦੀ ਤੱਤੀ ਤਵੀ 'ਤੇ ਬੈਠ ਕੇ ਭਾਣਾ ਮਿੱਠਾ ਮੰਨਦੇ ਹੋਏ।
ਹੈਪੀ ਜੂਸ ਵਾਲੇ ਤੋਂ ਲੈ ਕੇ ਜੂਸ ਪੀਂਦੇ ਆ ਤੇ ਉਸ ਤੋਂ ਬਾਅਦ ਚੱਲਦੇ ਆ ਭੈਣ ਘਰੇ, ਸੰਤਰੇ ਸੰਤਰੇ ਲੈ ਕੇ ਜਾਂਦੇ ਆ। ਚੱਲ ਪਹਿਲੀ ਵਾਰੀ ਜਾਣਾ, ਮੈਂ ਕਿਹਾ ਅੱਗੇ ਭੁੱਲ ਭੁੱਲ ਜਾਈਦਾ, ਕਿਹੜੀ ਕਿਤੇ ਜਾਈਦਾ, ਦਿਮਾਗ 'ਚ ਆ ਗਿਆ ਅੱਜ ਮੈਂ ਕਿਹਾ ਜਾਂਦੇ ਆ, ਫਲ ਤਾਂ ਲੈ ਕੇ ਜਾਣਾ ਜ਼ਰੂਰੀ ਆ। ਟਾਈਮ ਹੋ ਗਿਆ ਜੀ ਸਵਾ ਕੁ ਇੱਕ ਵਜੇ ਦਾ ਟਾਈਮ ਆਪਾਂ ਨੂੰ ਲੱਗ ਗਿਆ। ਹਜੇ ਆਪਾਂ ਰੋਟੀ ਵਾਸਤੇ ਜ਼ੋਰ ਪਾਉਂਦੇ ਸੀਗੇ ਤੇ ਆਪਾਂ ਕੱਲੀ ਚਾਹ ਪੀ ਕੇ ਤੇ ਚੱਲੇ ਆ। ਭੂਆ ਵੀ ਆਈ ਹੋਈ ਸੀ, ਭੂਆ ਨਾਲ ਵੀ ਮੁਲਾਕਾਤ ਕਰ ਲਈ। ਵੀਡੀਓ ਵੈਸੀ ਆਪਾਂ ਰਿਕਾਰਡ ਨਹੀਂ ਕੀਤੀ। ਤੇ ਚੱਲਦੇ ਆ ਹੁਣ ਮੇਨ ਰੋਡ ਫੜਦੇ ਆ, ਐਨ ਐਚ ਪਚਵੰਜਾ ਨੰਬਰ ਸੜਕ ਤੇ ਚੜ੍ਹਦੇ ਆ ਫਰੀਦਕੋਟ ਵਾਲੀ ਤੇ, ਤੇ ਪਹੁੰਚਦੇ ਆ ਆਪਦੀ ਮੰਜ਼ਿਲ ਤੇ। ਹੁਣ ਤੱਕ ਆਪਾਂ ਛਪੰਜਾ ਕਿਲੋਮੀਟਰ ਕਵਰ ਕਰਤਾ ਤੇ ਹਰੀਕੇ ਰਹਿ ਗਿਆ ਚੌਦਾਂ ਤੇ ਮੋਗਾ ਬਾਹਠ। ਤੇ ਆਪਣਾ ਜਾਣਾ ਦਾਤੇ, ਆਪਾਂ ਆਪਣਾ ਹੈਗਾ ਵਾ ਸਤਾਹਠ ਕਿਲੋਮੀਟਰ। ਧਰਮਕੋਟ ਇੱਥੋਂ ਹੈਗਾ ਸਤਵੰਜਾ ਤੇ ਗਿਆਰਾਂ ਅੱਗੇ ਦਾਤਾ ਵਾ। ਚੱਲਦੇ ਆਂ, ਦੇਖਦੇ ਆਂ, ਉਮੀਦ ਆ ਵੀ ਛੇ ਵਜੇ ਤੱਕ ਪਹੁੰਚ ਜਾਂਗੇ। ਹਨੇਰਾ ਤਾਂ ਹੋ ਜਾਂਦਾ ਛੇ ਵਜੇ ਤੇ ਵੀ ਜ਼ਿਆਦਾ ਨਹੀਂ ਹੁੰਦਾ, ਬਾਕੀ ਕੋਸ਼ਿਸ਼ ਇਹੀ ਆ ਤੇ ਬਾਕੀ ਦੇਖਦੇ ਆ ਕਿੰਨੇ ਵਜੇ ਪਹੁੰਚਦੇ ਆ। ਕੱਲ ਪੈਂਚਰ ਪੁੰਚਰ ਲਾਉਣ ਤੋਂ ਬਾਅਦ ਇੱਥੇ ਨਾਲੇ ਪਾਣੀ ਭਰਿਆ ਸੀ, ਨਾਲੇ ਪਰੌਂਠੇ ਪਰੌਂਠੇ ਖਾ ਕੇ ਗਏ ਸੀਗੇ। ਸਫ਼ਰ ਦੇ ਦੌਰਾਨ ਅਕਸਰ ਇਹੀ ਗੱਲਾਂ ਯਾਦ ਰਹਿ ਜਾਂਦੀਆਂ, ਜਿੱਥੋਂ ਜਿੱਥੋਂ ਆਪਾਂ ਲੰਘੇ ਹੋਈਏ ਉਹ ਗੱਲਾਂ ਆਪਾਂ ਨੂੰ ਹਮੇਸ਼ਾ ਯਾਦ ਹੀ ਰਹਿੰਦੀਆਂ ਵੀ ਇੱਥੇ ਰੁਕੇ ਸੀ, ਇੱਥੇ ਐਂ ਕੀਤਾ, ਇੱਥੇ ਐਂ ਕੀਤਾ ਸੀਗਾ। ਇਸੇ ਨੂੰ ਥੰਮੇ ਦਾ ਸਫ਼ਰ ਕਹਿੰਦੇ ਆ। ਟਾਈਮ ਚਾਰ ਵਜੇ ਦੇ ਕਰੀਬ ਹੋ ਗਿਆ ਤੇ ਆਪਾਂ ਇਕਹੱਤਰ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਪਹੁੰਚ ਗਏ ਸੀਗੇ ਹਰੀਕੇ ਹੈੱਡ ਤੇ। ਤੇ ਆਪਾਂ ਮੈਨੂੰ ਲੱਗਦਾ ਆਪਣਾ ਰਹਿ ਗਿਆ ਪੰਜਾਹ ਜਾਂ ਬਵੰਜਾ ਕਿਲੋਮੀਟਰ ਹੋਰ ਰਹਿ ਗਿਆ ਤੇ ਪਹੁੰਚ ਜਾਂਗੇ ਆਪਾਂ ਆਪਣੇ ਟਿਕਾਣੇ ਤੇ, ਦਾਤੇ ਜਾਨੀ ਨਾਨਕੇ ਆਪਣੇ। ਤੇ ਪਾਣੀ ਦਿਖਾ ਦਈਏ ਤੁਹਾਨੂੰ, ਜਦੋਂ ਮਤਲਬ ਕਹਿ ਸਕਦੇ ਆ ਵੀ ਫਲੱਡ ਆਏ ਸੀਗੇ ਉਦੋਂ ਮਤਲਬ ਜਿਹੜੇ ਆਹ ਗੇਟ ਸੀਗੇ ਖੋਲ੍ਹੇ ਹੋਏ ਸੀਗੇ ਤੇ ਪਾਣੀ ਪੂਰਾ ਇੱਧਰ ਸੀਗਾ ਜਾਣੀ, ਤੇ ਹੁਣ ਦੇਖ ਸਕਦੇ ਹੋ ਖਾਲੀ ਹੈ ਇੱਧਰੋਂ। ਤੇ ਪਾਣੀ ਵੈਸੇ ਉੱਧਰ ਜਿਹੜਾ ਪਹਿਲਾਂ ਵਾਲਾ ਸੀਗਾ ਤੇ ਊਂ ਵੀ ਵੈਸੇ ਕਿਨਾਰੇ ਤੇ ਆਇਆ ਪਿਆ ਪਾਣੀ, ਇੱਧਰ ਪੂਰਾ ਫੁੱਲ ਹੀ ਆਉਂਦਾ। ਤੇ ਆ ਜਿਹੜੇ ਚੈਨਾਂ ਪਾਈਆਂ ਹੋਈਆਂ ਤੇ ਗੇਟ ਚੱਕੇ ਜਾਂਦੇ ਆ, ਕਾਫੀ ਗੇਟ ਆ ਇਹ, ਤੇ ਬਾਈ ਵਰਗੇ ਰੰਗ ਰੁੰਗ ਦਾ ਕੰਮ ਕਰੀ ਜਾਂਦੇ। ਕਿੰਨਾ ਰਿਸਕ ਆ ਨਾ, ਵੇਖ ਕੇ ਡਰ ਲੱਗਦਾ ਪੌੜੀ ਦੇ ਉੱਤੋਂ ਚੜ੍ਹ ਕੇ ਉਧਰਲੀ ਸਾਈਡ ਜਾਣਾ ਤੇ ਰੰਗ ਰੁੰਗ ਕਰੀ ਜਾਂਦੇ ਆ। ਆਹ ਪੌੜੀ ਲੱਗੀ ਹੋਈ ਆ ਤੇ ਵੇਖ ਕੇ ਡਰ ਡੁਰ ਲੱਗੀ ਜਾਂਦਾ ਸਿਸਟਮ। ਤੇ ਪਰਲੇ ਪਾਸੇ ਦਾ ਮਾਹੌਲ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਦਿਖਾ ਦਈਏ, ਬੱਸਾਂ ਬੁੱਸਾਂ ਜਿਹੀਆਂ ਲੰਘ ਲੈਣ ਦੋ, ਚੱਲਦੇ ਆ ਫਿਰ ਪਰਲੇ ਪਾਸੇ ਨੂੰ। ਲਓ ਜੀ, ਇੱਧਰ ਦਾ ਮਾਹੌਲ ਕੁਝ ਇਸ ਤਰ੍ਹਾਂ ਦਾ। ਜਦੋਂ ਆਪਾਂ ਪਹਿਲਾਂ ਦੇਖਿਆ ਸੀਗਾ ਜਿਹੜੀਆਂ ਆਹ ਪੌੜੀਆਂ ਬਣੀਆਂ, ਮੈਨੂੰ ਲੱਗਦਾ ਇੱਥੋਂ ਇੱਕ ਦੋ ਤਿੰਨ ਤੀਜੀ ਪੌੜੀ ਤੱਕ ਪਾਣੀ ਆਇਆ ਹੋਇਆ ਸੀਗਾ, ਤੇ ਹੁਣ ਤਾਂ ਇਹ ਸਾਰੀਆਂ ਖਾਲੀ ਹੋਈਆਂ ਪਈਆਂ।
ਤੇ ਉਹ ਜਿਹੜਾ ਬਾਈਪਾਸ ਰਹਿ ਜਾਂਦਾ, ਪਹਿਲਾਂ ਆਪਾਂ ਐਨ ਐਚ ਚੁਰੰਜਾ ਉਸ ਤੇ ਸਫ਼ਰ ਕਰ ਰਹੇ ਸੀਗੇ, ਉੱਥੋਂ ਆਪਾਂ ਅੰਦਰ ਦੀ ਆ ਗਏ ਆ ਤੇ ਬਾੜ ਦਾ ਇੱਕ ਦੋ ਕਿਲੋਮੀਟਰ ਦਾ ਫਰਕ ਪੈਂਦਾ ਸੀਗਾ। ਤੇ ਸਾਹਮਣੇ ਦਾ ਵਿੱਚੋਂ ਪਾਣੀ ਪੂਣੀ ਦਾ ਖਾਲੀ ਹੋਇਆ ਪਿਆ ਤੇ ਧੁੰਦ ਕਰਕੇ ਕੁਛ ਥੋੜ੍ਹਾ ਜਿਹਾ ਧੁੰਦਲਾ ਜਿਹਾ ਦਿਖਦਾ, ਪਾਣੀ ਕਰਕੇ ਵੀ ਜਾਂ ਪੋਲਿਊਸ਼ਨ ਲਾ ਲਓ। ਤੇ ਸੂਰਜ ਦੇਵਤਾ ਜੀ ਵੀ ਚਮਕਾਰੇ ਮਾਰਦੇ ਹੋਏ। ਤੇ ਚੱਲਦੇ ਆ ਅੱਗੇ ਨੂੰ। ਇਹਨਾਂ ਗੱਲਬਾਤ ਆਪਾਂ ਕਰਦੇ ਸੀਗੇ, ਰੰਗ ਰੁੰਗ ਦਾ ਕੰਮ ਕਰੀ ਜਾਂਦੇ, ਪੂਰਾ ਰਿਸਕੀ ਕੰਮ ਆ। ਤੇ ਬਾਈ ਥੋੜ੍ਹਾ ਜਿਹਾ ਸ਼ਰਮਾਉਂਦਾ, ਕਹਿੰਦਾ ਮੈਂ ਗੱਲਬਾਤ ਨਹੀਂ ਕਰਦਾ। ਤੇ ਆ ਲੱਕੜਾਂ ਲੁੱਕੜਾਂ ਬਈ ਵਿੱਚੋਂ ਨਿਕਲੀਆਂ ਨੇ ਆਹ ਸਾਰੀਆਂ। ਠੀਕ ਆ, ਚਲੋ ਇਹ ਵੀ ਵਧੀਆ ਹੈ ਨਾ। ਠੀਕ ਆ, ਤੇ ਚੱਲਦੇ ਆ ਅੱਗੇ। ਚੰਗਾ ਬਾਈ, ਠੀਕ ਆ ਫਿਰ। ਤੇ ਬਾਈ ਕਹਿੰਦਾ ਢਿੱਡ ਲਈ ਕਰਨਾ ਪੈਂਦਾ ਵੀ ਕੰਮ ਤਾਂ ਰਿਸਕੀ ਆ, ਲੱਕੜਾਂ ਲੁੱਕੜਾਂ ਨਿਕਲਦੀਆਂ, ਬਾਲਣ ਬੂਲਣ ਵਿਚਾਰੇ ਚਲੋ ਲੈ ਜਾਂਦੇ ਘਰੇ। ਤੇ ਜਿਹੜੀ ਆਹ ਚੀਜ਼ ਆਪਾਂ ਤੁਹਾਨੂੰ ਦਿਖਾਈ ਸੀਗੀ, ਇਹਦੇ ਉੱਤੇ ਵੀ ਬਾਈ ਵਰਗਿਆਂ ਨੇ ਰੰਗ ਕਰਨਾ ਸਾਰੇ ਤੇ ਸਾਫ ਸਫਾਈ ਚੱਲੀ ਜਾਂਦੀ ਆ। ਲਓ ਜੀ, ਫਾਈਨਲੀ ਇੱਕ ਸੌ ਇੱਕੀ ਕਿਲੋਮੀਟਰ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਪਹੁੰਚ ਗਏ ਆ ਘਰੇ, ਜਾਣੀ ਨਾਨਕੇ। ਤੇ ਸੁਲਤਾਨ ਭੌਂਕਣਾ ਸ਼ੁਰੂ ਕਰਤਾ ਕੁੱਤੇ ਨੇ, ਜੱਸਲ। ਤੇ ਹਾਲਤ ਕੁਝ ਇਸ ਤਰ੍ਹਾਂ ਦੀ ਆ, ਨੌਨ ਸਟਾਪ ਆਪਾਂ ਹਰੀਕੇ ਤੋਂ ਆਏ ਆ। ਸੋਚਿਆ ਸੀਗਾ ਵੀ ਰੁਕਾਂਗੇ ਆਪਾਂ, ਪਰ ਨਹੀਂ ਟਾਈਮ ਲੱਗਿਆ। ਲੰਬੇ ਸਫ਼ਰ ਤੋਂ ਬਾਅਦ ਬਈ ਰੋਟੀ ਛਕਦੇ ਆ, ਕਿਉਂਕਿ ਰਾਹ ਦੇ ਵਿੱਚ ਆਪਾਂ ਕੁਛ ਇੰਨਾ ਖਾਸ ਖਾਧਾ ਪੀਤਾ ਨਹੀਂ ਗਾ। ਤੇ ਇੱਕ ਵਾਰੀ ਆਪਾਂ ਪ੍ਰਸ਼ਾਦਾ ਛਕਿਆ, ਇੱਕ ਪ੍ਰਸ਼ਾਦਾ ਥੋੜ੍ਹੇ ਚੌਲ। ਤੇ ਹੁਣ ਰੋਟੀ ਨੂੰ ਚੰਗਾ ਤੇਲ ਦਿੱਤਾ ਜਾਊਗਾ ਤੇ ਸਰੀਰ ਦੀ ਰਿਕਵਰੀ ਕਰਕੇ ਤੇ ਕੱਲ੍ਹ ਨੂੰ ਵੀ ਆਪਾਂ ਫਿਰ ਪੰਜਾਹ ਕਿਲੋਮੀਟਰ ਸਾਈਕਲ ਫੇਰ ਚਲਾਉਣਾ, ਫੇਰ ਹੀ ਚੱਲੂਗਾ। ਖੁਰਾਕ ਇੱਕ ਵਾਰੀ ਚੰਗੀ ਆਪਾਂ ਨੂੰ ਖਾ ਲੈਣੀ ਚਾਹੀਦੀ ਦਿਨ ਦੇ ਵਿੱਚ, ਤੇ ਫਿਰ ਉਹਦੇ ਨਾਲ ਇੰਜਣ ਵਧੀਆ ਚੱਲਦਾ ਰਹਿੰਦਾ। ਤੇ ਇੱਧਰ ਨਾਲ ਨਾਲ ਖਬਰਾਂ ਤੇ ਵੋਟਾਂ ਦੇ ਦੱਸੀ ਜਾਂਦੇ ਆ, ਪੜਾਕੇ ਪਏ ਆ ਜਿੱਥੇ ਥਾਂ ਥਾਂ ਤੇ ਲੜਾਈ ਲੜੂਈ। ਤੇ ਖਾਂਦੇ ਆ ਰੋਟੀ, ਫਿਰ ਕਰਦੇ ਹਾਂ ਗੱਲਬਾਤ। ਰੋਟੀ ਰਾਟੀ ਛਕ ਕੇ ਬਈ ਤੇ ਆਪਾਂ ਗੇੜਾ ਸ਼ੇੜਾ ਕੱਢਣ ਚੱਲੇ ਸੀਗੇ ਦੂਜੇ ਮਾਮੇ ਕੇ। ਮਾਮਾ ਕਹਿੰਦਾ ਵੀ ਸੋਟੀ ਲੈ ਜਾ ਕੇ, ਕੁੱਤਾ ਕੱਤਾ ਹੁੰਦਾ, ਤੇ ਕੁੱਤਾ ਬਾਹਰ ਨਿਕਲਦੇ ਸਾਰ ਹੀ ਪੈ ਗਿਆ ਆਪਾਂ ਨੂੰ। ਤੇ ਮੈਂ ਸੋਟੀ ਚੱਕਣ ਦੀ ਥੋੜ੍ਹੀ ਸੰਗ ਜੀ ਕਰਦਾ ਸੀਗਾ, ਪਰ ਫਾਇਦਾ ਹੁੰਦਾ ਸੋਟੀ ਚੱਕਣ ਦੇ ਨਾਲ, ਆਸਰਾ ਹੀ ਆ। ਤੇ ਬਾਕੀ ਇਹੀ ਸੀ ਅੱਜ ਦੀ ਗੱਲਬਾਤ। ਅੱਜ ਦਾ ਦਿਨ ਬਹੁਤ ਸੋਹਣਾ ਰਿਹਾ। ਸਫ਼ਰ ਆਪਣਾ ਇੱਕ ਸੌ ਬਾਈ, ਇੱਕੀ ਬਾਈ ਕਿਲੋਮੀਟਰ ਦਾ ਰਿਹਾ ਤੇ ਵਧੀਆ ਰਿਹਾ। ਸਿਰ ਦਰਦ ਹੋਈ ਜਾਂਦਾ ਕਿਉਂਕਿ ਅੱਜ ਸਟਾਪ ਥੋੜ੍ਹੇ ਘੱਟ ਵਜੇ, ਪਾਣੀ ਪੂਣੀ ਪੀਤਾ ਨਹੀਂ ਗਿਆ। ਪੂਰੀ ਪੂਰੇ ਦਿਨ 'ਚ ਆਪਾਂ ਇੱਕ ਬੋਤਲ ਮਸਾਂ ਪੀਤੀ ਆ, ਉਹ ਵੀ ਆਪਾਂ ਪੰਪ ਤੋਂ ਭਰਿਆ ਸੀਗਾ ਪਾਣੀ ਤੇ ਇੱਥੇ ਆ ਕੇ ਖਤਮ ਕੀਤੀ ਉਹ, ਤਾਂ ਕਰਕੇ ਵੀ ਹੋ ਜਾਂਦਾ। ਤੇ ਕੱਲ੍ਹ ਨੂੰ ਚੱਲਾਂਗੇ ਪਿੰਡ, ਸਫ਼ਰ ਆਪਣਾ ਹੋਊਗਾ ਪੰਜਾਹ ਕਿਲੋਮੀਟਰ ਦਾ ਕੱਲ੍ਹ ਦਾ। ਤੇ ਬਣੇ ਰਹੋ ਸਫ਼ਰ ਦੇ ਨਾਲ ਜੀ। ਧੰਨਵਾਦ ਬਹੁਤ ਬਹੁਤ। ਤੇ ਆਪਣਾ ਇਹ ਚਾਰ ਕੁ ਦਿਨ ਦਾ ਸਫ਼ਰ ਸੀਗਾ, ਸਮਾਪਤੀ ਹੈ ਕੱਲ੍ਹ ਨੂੰ। ਤੇ ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ। ਮਿਲਦੇ ਹਾਂ ਕੱਲ੍ਹ ਨਵੇਂ ਬਲੌਗ 'ਚ।